ਅਜੇ ਤੱਕ ਪ੍ਰਤਾਪ ਸਿੰਘ ਬਾਜਵਾ ਦਾ ਪੰਜਾਹ ਬੰਬਾਂ ਵਾਲੇ ਬਿਆਨ ਦਾ ਯੱਬ ਵਿੱਚੇ ਹੀ ਚੱਲੀ ਜਾਂਦਾ ਹੈ ਤੇ ਆਹ ਨਵੀਂ ਗੱਲ ਆ ਗਈ ਹੈ। ਇਹ ਨਵੀਂ ਗੱਲ ਬਹੁਤ ਵੱਡੀ ਤੇ ਗੰਭੀਰ ਹੈ। ਇਹ ਵੀ ਮਾਮਲਾ ਗਰਨੇਡਾਂ ਨਾਲ ਜੁੜਿਆ ਹੈ ਤੇ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਵੀ ਇੱਕ ਫੌਜੀ ਨੇ, ਇੱਕ ਆਰਮੀ ਦੇ ਫੌਜ ਦੇ ਫੌਜੀ ਨੇ ਇੰਸਟਾਗ੍ਰਾਮ ਤੇ ਗਰਨੇਡ ਬਣਾਉਣ ਦੀ ਟ੍ਰੇਨਿੰਗ ਦਿੱਤੀ ਸੀ ਤੇ ਵਾਰਦਾਤ ਹੋਈ ਸੀ ਜਲੰਧਰ ਦੇ ਵਿੱਚ। ਇੱਕ ਜਿਹੜਾ ਰੋਜਰ ਸੰਧੂ, ਜਿਹੜਾ ਇੱਕ ਯੂਟਿਊਬਰ ਹੈ, ਕੁਝ ਦਿਨ ਪਹਿਲਾਂ ਉਹਦੇ ਘਰ ਦੇ ਵਿੱਚ ਇੱਕ ਹੱਥ ਗੋਲਾ, ਇੱਕ ਗਰਨੇਡ ਡਿੱਗਿਆ ਸੀ, ਸੁੱਟਿਆ ਗਿਆ ਸੀ। ਉਸ ਤੋਂ ਬਾਅਦ ਪੁਲਿਸ ਨੇ ਫਿਰ ਬਹੁਤ ਕੋਸ਼ਿਸ਼ਾਂ ਕਰਕੇ ਤੇ ਇੱਕ ਮੁੰਡਾ ਫੜਿਆ ਸੀ ਦੋਸ਼ੀ, ਜਿਹਦਾ ਨਾਂ ਹਾਰਦਿਕ ਸੀ। ਉਹ ਹਾਰਦਿਕ ਤੋਂ ਜਦੋਂ ਪੁੱਛਗਿੱਛ ਕੀਤੀ ਗਈ ਵੀ ਤੂੰ ਇਹ ਗਰਨੇਡ ਲਿਆ ਕਿੱਥੋਂ ਆ, ਚਲਾਉਣਾ ਕਿੱਥੋਂ ਸਿੱਖਿਆ, ਤਾਂ ਫਿਰ ਉਹਨੇ ਜੋ ਦੱਸਿਆ ਉਹ ਬੜਾ ਹੈਰਾਨੀਜਨਕ ਤੇ ਸਨਸਨੀਖੇਜ ਆ। ਤੁਸੀਂ ਹੁਣ ਆਪਣਾ ਕਮੈਂਟ ਲਿਖਿਓ ਵੀ ਇਹ ਕਹਾਣੀ ਤੁਰੀ ਕਿੱਧਰ ਨੂੰ ਜਾਂਦੀ ਆ ਔਰ ਇਹ ਪੰਜਾਬ ਦਾ ਹੁਣ ਬਣੂਗਾ ਕੀ। ਵੇਖੋ ਜੀ, ਉਹ ਮੁੰਡੇ ਦੀ ਨਿਸ਼ਾਨਦੇਹੀ ਤੇ ਪੁਲਿਸ ਨੇ ਆਪਣੇ ਮੁਕਤਸਰ ਦਾ ਇੱਕ ਫੌਜੀ ਆ ਸੁਖਚੈਨ ਸਿੰਘ, ਤੇ ਔਰ ਉਹ ਸੀਗਾ ਉੱਥੇ ਜੰਮੂ ਕਸ਼ਮੀਰ ਦੇ ਰਜੌਰੀ ਦੇ ਨੌਸ਼ਹਿਰਾ ਦੇ ਵਿੱਚ, ਤੇ ਉਹਨੂੰ ਗ੍ਰਿਫਤਾਰ ਕੀਤਾ ਹੈ ਪੰਜਾਬ ਪੁਲਿਸ ਨੇ। ਉਹਨੇ ਕੀ ਕੀਤਾ ਸੀ, ਇਹ ਜਿਹੜਾ ਮੁੰਡਾ ਹਾਰਦਿਕ ਫੜਿਆ ਗਿਆ ਨਾ, ਇਹਨੂੰ ਬੰਬ ਬਣਾਉਣ ਦੀ ਤੇ ਬੰਬ ਚਲਾਉਣ ਦੀ, ਮਤਲਬ ਗਰਨੇਡ ਬਣਾਉਣ ਤੇ ਚਲਾਉਣ ਦੀ ਟ੍ਰੇਨਿੰਗ ਉਹਨੇ ਦਿੱਤੀ ਸੀ ਔਰ ਇੰਸਟਾਗ੍ਰਾਮ ਤੇ ਵੀਡੀਓ ਪਾ ਪਾ ਕੇ ਉਹਨੇ ਇਹ ਕੰਮ ਕੀਤਾ ਸੀ। ਜੋ ਖਬਰਾਂ 'ਚ ਆ ਰਿਹਾ, ਜੋ ਮੀਡੀਆ 'ਚ ਆ ਰਿਹਾ, ਮੈਂ ਉਹ ਤੁਹਾਨੂੰ ਦੱਸ ਰਿਹਾ। ਹੁਣ ਤੁਸੀਂ ਦੱਸੋ ਇਹ ਕਹਾਣੀਆਂ ਜਾ ਕਿੱਧਰ ਨੂੰ ਰਹੀਆਂ ਨੇ, ਇਹ ਕੰਮ ਤੁਰ ਕਿੱਧਰ ਨੂੰ ਰਿਹਾ। ਹੁਣ ਪਿਛਲੇ ਟਾਈਮ ਤੋਂ ਪੰਜਾਬ ਦੇ ਵਿੱਚ ਗਰਨੇਡਾਂ ਦਾ ਬੜਾ ਕੰਮ ਚੱਲਿਆ ਆ। ਪਿਛਲੇ ਦਿਨੀ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਬਿਆਨ ਦਿੱਤਾ ਆਖੇ ਪੰਜਾਹ ਗਰਨੇਡ ਆਏ ਹੋਏ ਨੇ, ਅਠਾਰਾਂ ਅਜੇ ਚੱਲੇ ਨੇ ਤੇ ਬੱਤੀ ਅਜੇ ਚੱਲਣੇ ਨੇ। ਹੁਣ ਆਪੇ ਫਾਥੜੀਏ ਨਹੀਂ ਤੈਨੂੰ ਕੌਣ ਛਡਾਏ। ਪ੍ਰਤਾਪ ਸਿੰਘ ਬਾਜਵਾ ਨੇ ਤਾਂ ਉਹ ਗੱਲ ਕੀਤੀ, ਆ ਬੈਲ ਮੁਝੇ ਮਾਰ। ਹੁਣ ਜੋ ਕੁਝ ਹੋ ਰਿਹਾ ਸੀ ਉਹ ਤਾਂ ਦੇਖ ਰਿਹਾ ਸੀ ਸਾਰਿਆਂ ਨੂੰ, ਤੇ ਸਿਆਪਾ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਉਹ ਬਿਆਨ ਪੁਖਤਾ ਤਰੀਕੇ ਨਾਲ ਦੇ ਕੇ ਆਪਦੇ ਗਲ ਮੜ੍ਹ ਲਿਆ। ਤੇ ਅਸਲ ਦੇ ਵਿੱਚ ਜੋ ਕੁਝ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ, ਵੇਖੋ ਪਿਛਲੇ ਟਾਈਮ ਤੋਂ ਕਈ ਸਾਰੇ ਗਰਨੇਡ ਪੰਜਾਬ 'ਚ ਚੱਲੇ, ਕਈ ਸਾਰੇ ਸੁੱਟੇ ਗਏ ਆ। ਇੱਕ ਅੰਮ੍ਰਿਤਸਰ ਦੇ ਵਿੱਚ ਇੱਕ ਮੰਦਿਰ ਹੈ, ਉਹਦੇ 'ਚ ਗਰਨੇਡ ਸੁੱਟਿਆ ਗਿਆ ਸੀਗਾ। ਇਹ ਜਿਹੜਾ ਜਲੰਧਰ ਦੇ ਵਿੱਚ ਯੂਟਿਊਬਰ, ਇਹਦੇ ਘਰ 'ਚ ਗਰਨੇਡ ਸੁੱਟਿਆ ਗਿਆ ਸੀਗਾ। ਹੋਰ ਕਿੰਨੀਆਂ ਥਾਵਾਂ ਤੇ ਗਰਨੇਡ ਵਾਲੇ ਮਾਮਲੇ ਸਾਹਮਣੇ ਆਏ ਨੇ। ਹੁਣ ਪ੍ਰਤਾਪ ਸਿੰਘ ਬਾਜਵਾ ਦੀ ਗਰਨੇਡਾਂ ਵਾਲੀ ਗੱਲ ਜਮਾਂ ਹੀ, ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਗੱਲ ਦਾ ਕੋਈ ਵਜੂਦ ਹੀ ਨਹੀਂ ਹੈਗਾ। ਗਰਨੇਡ ਤੇ ਆਏ ਨੇ ਨਾ। ਹਾਂ, ਹੁਣ ਉਹ ਜਿਹੜੀ ਗੱਲ ਉਹਨੇ ਪੰਜਾਹ ਗਰਨੇਡਾਂ ਬੱਤੀ ਬਚਿਆਂ ਦੀ ਕਰਤੀ, ਉਹਦੀ ਉਹਨੇ ਕਿੱਥੋਂ ਕਿਵੇਂ ਕਰਤੀ, ਇਹ ਗੱਲ ਤੋਂ ਗੁਰੇਜ਼ ਕਰ ਲੈਣਾ ਚਾਹੀਦਾ ਸੀ। ਪਰ ਗਰਨੇਡਾਂ ਵਾਲੀ ਗੱਲ ਤਾਂ ਹੈ ਨਾ, ਗਰਨੇਡ ਤੇ ਆ ਰਹੇ ਨੇ ਨਾ, ਸੁੱਟੇ ਜਾ ਰਹੇ ਨੇ ਨਾ। ਪੰਜਾਬ ਸਰਕਾਰ ਨੇ ਹੁਣ ਸਾਰਾ ਕੁਛ ਇੱਧਰ ਨੂੰ ਘੁਮਾਤਾ ਵੀ ਜਿਵੇਂ ਪੰਜਾਬ 'ਚ ਐਦਾਂ ਦਾ ਕੁਛ ਹੋ ਹੀ ਨਹੀਂ ਰਿਹਾ। ਹੋਇਆ ਨਾ ਇੱਥੇ। ਹੁਣ ਜੋ ਪੁਲਿਸ ਰੋਜ਼ ਖੁਲਾਸੇ ਕਰ ਰਹੀ ਹੈ, ਕੀ ਉਹ ਗਲਤ ਖੁਲਾਸੇ ਕਰ ਰਹੀ ਹੈ? ਹੁਣ ਆ ਜਿਹੜਾ ਇਹ ਇਹ ਫੌਜੀ ਇੱਕ ਫੜਿਆ ਸੁਖਚੈਨ, ਜਿਹੜਾ ਇੰਸਟਾਗ੍ਰਾਮ ਤੇ ਦੱਸਿਆ ਜਾ ਰਿਹਾ, ਮੀਡੀਆ 'ਚ ਆ ਰਿਹਾ ਕਿ ਉਹ ਟ੍ਰੇਨਿੰਗ ਉਹਨੇ ਦਿੱਤੀ ਸੀ, ਫਿਰ ਇਹ ਕੀ ਹੈ? ਹੁਣ ਇਹਦੇ ਨਾਲ ਨਾਲ ਇੱਕ ਵੱਡੀ ਖਬਰ ਇਹ ਆਈ ਹੈ ਕਿ ਪਹਿਲਾਂ ਤਾਂ ਬਠਿੰਡਾ ਦੇ ਵਿੱਚ ਇੱਕ ਪੁਲਿਸ ਦੀ ਜਿਹੜੀ ਮਹਿਲਾ ਕਾਂਸਟੇਬਲ ਹੈ ਉਹ ਫੜੀ ਗਈ, ਜਿਹਦੇ ਕੋਲੋਂ ਸਤਾਰਾਂ ਗ੍ਰਾਮ ਚਿੱਟਾ, ਤੇ ਉਸ ਤੋਂ ਬਾਅਦ ਇੱਕ ਲੇਡੀ ਇੱਧਰ ਫੜੀ ਗਈ ਜਿਹਦੇ ਕੋਲੋਂ ਇਸ ਤੋਂ ਵੀ ਵੱਧ ਚਿੱਟਾ, ਤੇ ਅੱਜ ਇੱਕ ਹੋਰ ਲੇਡੀ ਦੋ ਸਾਥੀਆਂ ਸਮੇਤ ਇੱਕ ਹੋਰ ਔਰਤ ਫੜੀ ਗਈ ਆ ਫਾਜ਼ਿਲਕਾ ਤੋਂ, ਉਹਦੇ ਕੋਲੋਂ ਦਸ ਕਰੋੜ ਦਾ ਦੋ ਕਿਲੋ ਹੈਰੋਇਨ, ਦੋ ਕਿਲੋ ਚਿੱਟਾ ਬਰਾਮਦ ਹੋਇਆ ਦਸ ਕਰੋੜ ਦਾ। ਪਾਕਿਸਤਾਨੋਂ ਸਿੱਧਾ ਮੰਗਾਉਂਦੇ ਸੀ, ਸਪਲਾਈ ਕਰਦੇ ਸੀ। ਹੁਣ ਉਹ ਲੇਡੀ ਜਦ ਫੜੀ ਹੈ, ਪੁੱਛਗਿੱਛ ਦੇ ਵਿੱਚ ਪੁਲਿਸ ਇਹ ਦੱਸ ਰਹੀ ਹੈ ਕਿ ਇਹਨਾਂ ਨੇ ਸਿੱਧੇ ਲਿੰਕ ਸੀ ਇਹਨਾਂ ਦੇ ਔਰ ਇਹ ਡਿਲੀਵਰੀ ਲੈਣ ਚੱਲੇ ਸੀ ਤੇ ਅਸੀਂ ਉਦੋਂ ਪਹਿਲਾਂ ਹੀ ਦਬੋਚ ਲਿਆ ਤੇ ਅਸੀਂ ਫੜ ਲਿਆ। ਹੁਣ ਇਹ ਜੋ ਸਾਰਾ ਕੁਝ ਹੋ ਰਿਹਾ ਹੈ, ਦੋ ਉਹਦੇ ਸਾਥੀ ਹੋਰ ਫੜੇ ਗਏ ਨੇ ਉਹਦੇ ਨਾਲ। ਹੁਣ ਇੱਥੇ ਵੀ ਕਈ ਸਵਾਲ ਨੇ ਜਿਹੜੇ ਉਹ ਜਿਹੜੇ ਸੂਝਵਾਨ ਦਿਮਾਗ ਨੇ ਉਹਨਾਂ 'ਚ ਉਪਜਦੇ ਨੇ ਵੀ ਇਹ ਜੋ ਸਾਰਾ ਕੁਝ ਹੁਣ ਫੜੋ ਫੜੀਆਂ ਚੱਲ ਰਹੀਆਂ ਨੇ, ਜੇ ਇਹ ਕੰਮ ਦੂਜੀਆਂ ਸਰਕਾਰਾਂ ਪਹਿਲਾਂ ਕਰਦੀਆਂ ਜਾਂ ਆਹ ਸਰਕਾਰ ਜਿਹੜੀ ਆਈ ਆ ਇਹ ਤਿੰਨ ਸਾਲ ਤੋਂ ਸ਼ੁਰੂ ਕਰ ਦਿੰਦੀ, ਚਲੋ ਪਹਿਲੇ ਸਾਲ ਨੂੰ ਛੱਡ ਲਓ, ਦੋ ਸਾਲ ਹੋ ਚੁੱਕੇ ਹੁੰਦੇ ਤਾਂ ਇਹਦੇ ਨਤੀਜੇ ਕੋਈ ਬਿਹਤਰ ਹੋਰ ਹੋ ਸਕਦੇ ਸੀ। ਵੇਖੋ, ਜੋ ਕੀਤਾ ਜਾ ਰਿਹਾ ਆਪਾਂ ਉਹਨੂੰ ਨਜਾਇਜ਼ ਤੌਰ ਤੇ ਨਹੀਂ ਕਵਾਂਗੇ ਕਿ ਗਲਤ ਕੀਤਾ ਜਾ ਰਿਹਾ ਇਹ ਆ ਉਹ। ਦੇਖੋ, ਚਿੱਟਾ ਫੜਨਾ, ਨਸ਼ਾ ਫੜਨਾ ਇਹ ਸਾਰੇ ਲੋਕਾਂ ਦੀ ਮੰਗ ਸੀ। ਅੱਜ ਜੇ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਇਸ ਰਾਹ ਤੇ ਤੁਰੀ ਹੈ ਤਾਂ ਗੱਲ ਹੈ ਚੰਗੀ, ਪਰ ਲੋਕ ਪਹਿਲਾਂ ਕਹਿੰਦੇ ਸੀ ਕਿ ਜਾਣ ਕੇ ਤੁਰਦੇ ਨਹੀਂਗੇ, ਨਹੀਂ ਤਾਂ ਬੜਾ ਕੁਛ ਇੱਥੇ ਫੜਿਆ ਜਾਊਗਾ, ਰੋਜ਼ ਫੜਿਆ ਜਾਊਗਾ। ਪੁਲਿਸ ਤੇ ਸਰਕਾਰ ਮੰਨਦੀ ਨਹੀਂ ਸੀ ਇਹ ਗੱਲ। ਹੁਣ ਪਬਲਿਕ ਦੀ ਗੱਲ ਠੀਕ ਨਿਕਲੀ ਨਾ, ਹੁਣ ਰੋਜ਼ ਛਾਪੇ ਵੱਜਦੇ ਨੇ ਔਰ ਰੋਜ਼ ਚਿੱਟੇ ਵੀ ਬਰਾਮਦ ਹੁੰਦੇ ਨੇ, ਬਾਕੀ ਨਸ਼ੇ ਵੀ ਬਰਾਮਦ ਹੁੰਦੇ ਨੇ, ਬੰਦੇ ਵੀ ਫੜੇ ਜਾ ਰਹੇ ਨੇ। ਫਿਰ ਇਹਦਾ ਮਤਲਬ ਪਹਿਲਾਂ ਕਦੇ ਕੋਸ਼ਿਸ਼ ਨਹੀਂ ਸੀ ਕੀਤੀ, ਪਹਿਲਾਂ ਨੀਅਤ ਤੇ ਨੀਤੀ 'ਚ ਗੜਬੜ ਸੀ। ਹੁਣ ਵੀ ਸਵਾਲ ਅੱਗੇ ਵੀ ਖੜਾ, ਇਹ ਵੀ ਸੱਚ ਸਾਬਤ ਹੋਣਾ ਲੋਕਾਂ ਦਾ ਆਉਣ ਵਾਲੇ ਟਾਈਮ 'ਚ। ਲੋਕ ਹੁਣ ਕਹਿੰਦੇ ਨੇ ਵੀ ਆਹ ਹੇਠਲੇ ਸਾਰੇ ਆਮ ਜੇ ਫੜੇ ਫੁੜੇ ਜਾ ਰਹੇ ਨੇ, ਕੋਈ ਵੱਡਾ ਰਾਜਨੇਤਾ, ਕੋਈ ਸਿਆਸੀ ਨੇਤਾ, ਕੋਈ ਬਿਊਰੋਕਰੇਟ, ਕੋਈ ਮੰਤਰੀ, ਸੰਤਰੀ, ਅਫਸਰ ਕੋਈ ਵੀ ਨਹੀਂ ਹੁਣ ਤੱਕ ਫੜਿਆ ਗਿਆ। ਮਤਲਬ ਵੱਡੀਆਂ ਮੱਛੀਆਂ ਚੋਂ ਕੋਈ ਨਹੀਂ ਫੜੀ ਜਾ ਰਹੀ। ਕੀ ਇਹ ਸਾਰਾ ਜੋ ਨਸ਼ਿਆਂ ਨੁਸ਼ਿਆਂ ਦਾ ਇਹ ਕੰਮ ਧੰਦਾ ਕਾਰੋਬਾਰ ਜੋ ਚੱਲ ਰਿਹਾ ਸੀ, ਕੀ ਇਹ ਇਹ ਆ ਸਾਰੇ ਹੇਠਲੇ ਹੂਠਲੇ ਹੀ ਚਲਾਈ ਫਿਰਦੇ ਸੀ? ਇਹ ਸਵਾਲ ਲੋਕ ਕਰ ਰਹੇ ਨੇ ਤੇ ਹੁਣ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਜਵਾਬ ਇਹਦਾ ਦੇਣਾ ਆਪਣੇ ਅਮਲ ਦੇ ਨਾਲ, ਆਪਣੇ ਪ੍ਰੈਕਟੀਕਲ ਦੇ ਨਾਲ ਕਿ ਕੀ ਕੋਈ ਵੱਡੀਆਂ ਮੱਛੀਆਂ ਵੀ ਆਉਣ ਵਾਲੇ ਟਾਈਮ 'ਚ ਫੜੀਆਂ ਜਾਣਗੀਆਂ। ਹੁਣ ਆਹ ਨਸ਼ਿਆਂ ਦੇ ਮੁੱਦੇ ਤੇ ਜਿਹੜੇ ਘਰ ਢਾਉਣ ਦੀ ਗੱਲ ਆ ਰਹੀ ਹੈ, ਵੇਖੋ ਪੰਜਾਬ ਸਰਕਾਰ, ਮੀਡੀਆ ਚਾਰ ਚੁਫੇਰੇ ਇਹ ਗੱਲ ਹੈ ਵੀ ਨਸ਼ੇ ਵਾਲਿਆਂ ਦੇ ਘਰ ਢਾਹ ਜਾ ਰਹੇ, ਤਸਕਰਾਂ ਦੇ ਘਰ ਢਾਏ ਜਾ ਰਹੇ ਆ। ਪੰਜਾਬ ਪੁਲਿਸ ਦੇ ਜਿਹੜੇ ਮੁਖੀ ਨੇ ਡੀਜੀਪੀ ਗੌਰਵ ਯਾਦਵ ਸਾਹਿਬ, ਉਹਨਾਂ ਨੇ ਪਿਛਲੇ ਦਿਨ ਨਵੀਂ ਗੱਲ ਕੱਢ ਮਾਰੀ। ਉਹ ਕਹਿੰਦੇ ਵੀ ਅਸੀਂ ਨਸ਼ਾ ਤਸਕਰਾਂ ਦਾ ਘਰ ਨਹੀਂ ਢਾਹ ਰਹੇ, ਅਸੀਂ ਤਾਂ ਜਿਹੜੇ ਪ੍ਰਸ਼ਾਸਨ ਤੋਂ ਉਹ ਘਰ ਢਾਹ ਰਿਹਾ ਜਿਹੜੇ ਨਜਾਇਜ਼ ਉਸਾਰੀਆਂ ਨੇ, ਜਿਹੜੇ ਆਪਦੀ ਥਾਂ ਤੇ ਨਹੀਂ ਬਣੇ, ਸਰਕਾਰੀ ਥਾਵਾਂ ਤੇ ਬਣੇ ਨੇ। ਡੀਜੀਪੀ ਨੇ ਕਿਹਾ ਜਿਹੜਾ ਐਨਡੀਪੀਐਸ ਐਕਟ ਹੈ, ਨਸ਼ਾ ਰੋਕੂ ਕਾਨੂੰਨ ਹੈ, ਉਹਦੇ ਤਹਿਤ ਕਿਸੇ ਦਾ ਘਰ ਢਾਉਣ ਦੀ ਪੁਲਿਸ ਕੋਲ ਕੋਈ ਇਜਾਜ਼ਤ ਤੇ ਅਥਾਰਟੀ ਨਹੀਂ ਗੀ। ਇਹ ਗੱਲ ਪੰਜਾਬ ਦੇ ਪੁਲਿਸ ਮੁਖੀ ਸਾਹਿਬ ਨੇ ਆਖੀ ਹੈ, ਡੀਜੀਪੀ ਗੌਰਵ ਯਾਦਵ ਸਾਹਿਬ ਨੇ। ਹੁਣ ਮੁੱਖ ਮੰਤਰੀ ਸਾਹਿਬ ਨੇ ਇੱਕ ਦਿਨ ਇਹ ਕਹਿ ਦਿੱਤਾ ਸੀ ਵੀ ਜਿਹੜਾ ਨਸ਼ੇ ਦਾ ਕੰਮ ਕਰੇਗਾ ਉਹ ਤਾਂ ਅਸੀਂ ਘਰ ਢਾਵਾਂਗੇ, ਉਹ ਚਾਹੇ ਕੋਈ ਹੋਵੇ, ਘਰ ਤਾਂ ਢਹਿਣਗੇ, ਘਰ ਬਹੁਤ ਬਰਬਾਦ ਕੀਤੇ ਇਹਨਾਂ ਨੇ, ਘਰ ਤਾਂ ਢਾਵਾਂਗੇ। ਹੁਣ ਮੁੱਖ ਮੰਤਰੀ ਤੇ ਡੀਜੀਪੀ ਗੌਰਵ ਯਾਦਵ ਸਾਹਿਬ, ਇਹਨਾਂ ਦੇ ਬਿਆਨਾਂ 'ਚ ਇੰਨਾ ਵੱਡਾ ਅੰਤਰ, ਇੰਨਾ ਵੱਡਾ ਫਰਕ ਕਿਉਂ ਹੈ? ਇਹ ਗੱਲ ਵੀ ਵੱਡਾ ਸਵਾਲ ਹੈ। ਹੁਣ ਇਹਨਾਂ ਸਵਾਲਾਂ ਦੇ ਜਵਾਬ ਦਊਗਾ ਕੌਣ? ਪੰਜਾਬ ਸਰਕਾਰ ਨੇ ਦੇਣੇ ਨੇ, ਪਰ ਉਹ ਕਿਵੇਂ ਦੇਣਗੇ? ਹੁਣ ਪੰਜਾਬ 'ਚ ਵੇਖੋ ਤੁਸੀਂ, ਪੰਜਾਬ ਸਰਕਾਰ ਨੂੰ ਬੜੇ ਵੱਡੇ ਪੱਧਰ ਤੇ ਘੇਰਾ ਪੈ ਰਿਹਾ। ਜਿੰਨੇ ਵੱਡੇ ਦਾਅਵੇ ਤੇ ਵਾਅਦੇ ਕਰਕੇ ਸਰਕਾਰ ਬਣਾਈ ਸੀ, ਉਸ ਪੱਧਰ ਤੇ ਸਰਕਾਰ ਸ਼ਾਇਦ ਨਿਭ ਨਹੀਂ ਰਹੀ, ਉਸ ਪੱਧਰ ਤੇ ਸਰਕਾਰ ਸ਼ਾਇਦ ਕੰਮ ਕਰ ਨਹੀਂ ਪਾਈ। ਤੇ ਹੁਣ ਕੀ ਹੋ ਰਿਹਾ? ਪਿੰਡਾਂ ਦੇ ਵਿੱਚ ਰੋਜ਼ਾਨਾ ਆਮ ਆਦਮੀ ਪਾਰਟੀ ਦੇ ਐਮਐਲਏ, ਮੰਤਰੀ, ਸਪੀਕਰ ਘੇਰੇ ਜਾ ਰਹੇ ਨੇ। ਹੁਣ ਅੱਜ ਫੇਰ ਜਿਉਂਦ ਪਿੰਡ ਦੇ ਵਿੱਚ ਗਿਆ ਐਮਐਲਏ ਮੈਸਰ ਖਾਨਾ, ਉੱਥੇ ਫੇਰ ਲੋਕਾਂ ਨੇ ਭਜਾਇਆ ਉਹਨੂੰ, ਉਹ ਗੱਡੀ ਛੱਡ ਕੇ ਭੱਜਿਆ ਕੱਲ ਵੀ। ਹੁਣ ਅੱਜ ਇੱਕ ਪਿੰਡ ਦੇ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਗਿਆ ਤੇ ਉੱਥੇ ਲੋਕਾਂ ਨੇ ਪੂਰਾ ਉਹਦੇ ਖਿਲਾਫ ਰੌਲਾ ਪਾਇਆ। ਉੱਥੇ ਵੀ ਪੁਲਿਸ ਵਿਚਾਲੇ ਆ ਕੇ ਬਚਾਉਣ ਦੀ ਕੋਸ਼ਿਸ਼ ਕਰਦੀ ਨਜ਼ਰ ਆਈ ਹੈ। ਮੁੱਖ ਮੰਤਰੀ ਛਾਜਲੀ ਪਿੰਡ ਗਿਆ ਪਿਛਲੇ ਦਿਨੀ, ਉੱਥੇ ਲੋਕਾਂ ਨੇ ਬਹੁਤ ਵੱਡਾ ਰੌਲਾ ਪਾਇਆ। ਕਹਿਣ ਦਾ ਭਾਵ ਆਮ ਆਦਮੀ ਪਾਰਟੀ ਨੂੰ ਜਿੱਦਾਂ ਘੇਰਨਾ ਸ਼ੁਰੂ ਕੀਤਾ ਲੋਕਾਂ ਨੇ, ਆਮ ਆਦਮੀ ਪਾਰਟੀ ਨੂੰ ਹੁਣ ਲੋਕਾਂ ਦੇ ਲਈ ਕੋਈ ਵੱਡੇ ਫੈਸਲੇ ਲੈਣੇ ਪੈਣਗੇ। ਜੇਕਰ ਇਹ ਦਬਾਉਣ ਲੱਗ ਪਏ ਲੋਕਾਂ ਨੂੰ ਜਿਵੇਂ ਪੁਲਿਸ ਦੀ ਮਦਦ ਨਾਲ, ਫੇਰ ਨਹੀਂ ਗੱਡੀ ਚੱਲਣੀ, ਫੇਰ ਕੰਮ ਖਰਾਬ ਹੈ।
ਸੋ ਪੁਲਿਸ ਦੀ ਮਦਦ ਛੱਡੋ ਤੇ ਲੋਕਾਂ ਨੂੰ ਤੁਸੀਂ ਉਹਨਾਂ ਦੀਆਂ ਮੰਗਾਂ ਮਸਲੇ ਹੱਲ ਕਰਕੇ ਚੁੱਪ ਕਰਾਓ, ਇਹੀ ਸਹੀ ਤਰੀਕਾ ਹੋਏਗਾ। ਬਾਕੀ ਆਮ ਆਦਮੀ ਪਾਰਟੀ ਕੋਲ ਬੜੇ ਤੇਜ਼ ਤਰਾਰ ਤੇ ਸਿਆਣੇ ਲੀਡਰ ਹੈਗੇ ਨੇ, ਹੁਣ ਫੈਸਲਾ ਉਹਨਾਂ ਨੇ ਕਰਨਾ ਵੀ ਕੀ ਕਰਨਾ ਹੈ। ਆਉਣ ਵਾਲੇ ਦਿਨਾਂ 'ਚ ਵੇਖਦੇ ਹਾਂ ਆਮ ਆਦਮੀ ਪਾਰਟੀ ਇਹ ਸਾਰੇ ਕੁਛ ਨੂੰ ਕਿੰਨੀ ਸਿਆਣਪ ਤੇ ਅਕਲ ਨਾਲ ਹੈਂਡਲ ਕਰਦੀ ਹੈ ਕਿ ਜਾਂ ਫਿਰ ਪਿਛਲੀਆਂ ਹਕੂਮਤਾਂ ਵਾਂਗ ਉਹ ਪੁਰਾਣੇ ਰਾਜਿਆਂ ਤੋਂ ਲੈ ਕੇ ਅੱਜ ਤੱਕ ਜਿਹੜਾ ਕੰਮ ਚੱਲੀ ਜਾਂਦਾ ਉਹ ਇਹੀ ਹੈ ਬਈ ਦਬਾ ਦਿਓ, ਕੁੱਟ ਦਿਓ, ਮਾਰ ਦਿਓ, ਭਜਾ ਦਿਓ, ਕੁਚਲ ਦਿਓ। ਉਹ ਘੇਰੋ ਤੇ ਕੁਚਲੋ ਵਾਲਾ ਕੰਮ ਕਰਨਾ ਕਿ ਲੋਕਾਂ 'ਚ ਜੜ੍ਹਾਂ ਲਾਉਣੀਆਂ ਨੇ। ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ वैसे तो मुर्गे के सिर पे भी ताज होता है, मगर आ, राज वही करता है जिन जिसका लोगों के दिलों पे राज होता है। ਤਾਂ ਭਗਵੰਤ ਮਾਨ ਸਾਹਿਬ ਦੀ ਇਹ ਜਿਹੜੀ ਗੱਲ ਹੈ, ਮੈਨੂੰ ਇਹ ਲੱਗਦੀ ਗੱਲ ਤਾਂ ਠੀਕ ਹੈ, ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲੀ ਜਿਹੜੀ ਪਾਲਿਸੀ ਆ ਆਮ ਆਦਮੀ ਪਾਰਟੀ ਨੂੰ ਉਹ ਲੈ ਕੇ ਆਉਣੀ ਚਾਹੀਦੀ ਆ। ਵੇਖਦੇ ਆ ਆਉਣ ਵਾਲੇ ਦਿਨਾਂ 'ਚ ਆਮ ਆਦਮੀ ਪਾਰਟੀ ਕਿੱਦਾਂ ਕੀ ਕਿਵੇਂ ਕਰਦੀ ਹੈ। ਸੋ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Live Sach TV. ਤੁਹਾਡੇ ਨਾਲ ਆਪਾਂ ਉਹਨਾਂ ਮੁੱਦਿਆਂ ਤੇ ਹੀ ਗੱਲ ਕਰਦੇ ਹਾਂ ਹਮੇਸ਼ਾ ਜਿਹੜੇ ਲੋਕਾਂ ਦੇ ਲੁਕਾਈ ਦੇ ਮੁੱਦੇ ਨੇ। ਆਪਾਂ ਕਦੇ ਵੀ ਇਹ ਦਾਅਵਾ ਨਹੀਂ ਕੀਤਾ ਕਿ ਅਸੀਂ ਨਿਰਪੱਖ ਹਾਂ, ਬਿਲਕੁਲ ਨਹੀਂ। ਅਸੀਂ ਲੋਕ ਪੱਖੀ ਹਾਂ, ਲੋਕ ਪੱਖੀ ਹਾਂ, ਨਿਰਪੱਖ ਨਹੀਂ। ਮਤਲਬ ਕਾਰਪੋਰੇਟਾਂ ਦੇ ਜਾਂ ਲਟੇਰਿਆਂ ਦੇ ਪੱਖ 'ਚ ਵੀ ਅਸੀਂ ਕੋਈ ਗੱਲ ਕਦੇ ਕਰਾਂਗੇ ਨਿਰਪੱਖ ਹੋ ਕੇ, ਇਹ ਉਮੀਦ ਸਾਡੇ ਤੋਂ ਨਾ ਰੱਖਿਓ। ਅਵਤਾਰ ਪਾਸ਼ ਨੇ ਲਿਖਿਆ ਸੀ, ਮੈਂ ਖੇਤਾਂ ਦਾ ਪੁੱਤ ਹੋ ਕੇ ਤੁਹਾਡੇ ਚਗਲੇ ਹੋਏ ਸਵਾਦਾਂ ਦੀ ਗੱਲ ਕਰਾਂਗਾ, ਮੇਰੇ ਤੋਂ ਇਹ ਆਸ ਨਾ ਰੱਖਿਓ। ਤੇ ਇਹੀ ਗੱਲ Live Sach TV ਦੁਹਰਾਉਂਦਾ। ਬਹੁਤ ਮਿਹਰਬਾਨੀ, ਸ਼ੁਕਰੀਆ।